ਪ੍ਰਭੂ ਦੀ ਤਾਰੀਫ ਕਰਦੇ ਹਾਂ, ਜਿਸ ਖੁਦਾ ਨੇ ਸਾਨੂੰ ਅੱਜ ਦੀ ਰਾਤ ਦੀ ਸ਼ੁਰੂਆਤ ਦੇ ਵਿੱਚ ਆਪਣੀ ਹਜ਼ੂਰੀ ਦਿੱਤੀ ਹੈ। ਤੇ ਹਜ਼ੂਰੀ ਖੁਦਾ ਬਾਰ-ਬਾਰ ਦਿੰਦਾ, ਇਹਦੇ ਵਿੱਚ ਉਹਦੀ ਕੋਈ ਭਲੀ ਮਰਜ਼ੀ ਹੈ, ਭਲੀ ਯੋਜਨਾ। ਅਸੀਂ ਖੁਦਾ ਦੇ ਪਵਿੱਤਰ ਕਲਾਮ ਦੇ ਵਿੱਚੋਂ ਪੜ੍ਹਾਂਗੇ ਮੱਤੀ ਦੀ ਅੰਜੀਲ, ਉਹਦਾ 21 ਬਾਬ, ਉਹਦੀ 2 ਆਇਤ ਪੜ੍ਹਾਂਗੇ, ਫਿਰ ਉਹਦੇ ਤੇ ਵਿਚਾਰ ਕਰਾਂਗੇ।
ਉਸ ਪਿੰਡ ਨੂੰ ਜਿਹੜਾ ਤੁਹਾਡੇ ਸਾਹਮਣੇ ਹੈ ਜਾਓ।
ਬਸ ਉਸ ਪਿੰਡ ਨੂੰ, ਪਿੰਡ ਬਹੁਤ ਹੋਣਗੇ, ਪਰ ਉਸ ਪਿੰਡ ਨੂੰ, ਉਸ ਪਿੰਡ ਨੂੰ ਜਿਹੜਾ ਤੁਹਾਡੇ ਸਾਹਮਣੇ, ਉਧਰ ਨੂੰ ਜਾਓ ਤੇ ਜਾ ਕੇ ਇੱਕ ਗਧੀ ਦਾ ਬੱਚਾ ਉਹਨੂੰ ਲੈਣਾ। ਬੱਚਾ ਕਿਹਦਾ?
ਗਧੀ ਦਾ।
ਤੇ ਜ਼ਰੂਰਤ ਕਿਹਨੂੰ?
ਪ੍ਰਭੂ ਨੂੰ।
ਅਸੀਂ ਕਿਹਦੇ ਬੱਚੇ? ਗੌਰ ਕਰੋ, ਉਹ ਕਿਹਦਾ ਬੱਚਾ ਹੈ? ਅਸੀਂ ਕਿਹਦੇ?
ਪਰਮੇਸ਼ਰ ਦੇ ਹੋ ਸਕਦੇ ਆਪਣੇ ਮਾਂ।
ਆ ਤੇ ਫਰਕ ਹੈਗਾ ਕਿ ਨਹੀਂ? ਇੱਕ ਗਧੀ ਦੇ ਬੱਚੇ ਲਈ ਉਹਦਾ ਮਕਸਦ ਆ, ਤੇ ਸਾਡੇ ਲਈ ਕਿੱਡਾ ਵੱਡਾ ਮਕਸਦ ਹੋਵੇਗਾ।
ਹਾਲੇਲੂਇਆ।
ਰੀਅਲ ਵਿੱਚ ਅਸੀਂ ਮਕਸਦ ਨਹੀਂ ਜਾਣਦੇ। ਜਿਵੇਂ ਮਕਸਦ ਨੂੰ ਅਸੀਂ ਪਹਿਚਾਣਦੇ ਨਹੀਂ, ਜੋ ਮਕਸਦ ਸਾਡੇ ਲਈ ਖੁਦਾ ਨੇ, ਜਿਸ ਮਕਸਦ ਲਈ ਸਾਨੂੰ ਇਕੱਠਿਆਂ ਕੀਤਾ, ਜਿਸ ਮਕਸਦ ਲਈ ਉਹ ਸਾਨੂੰ ਆਪਣੀ ਹਜ਼ੂਰੀ ਦਿੰਦਾ, ਜਿਸ ਮਕਸਦ ਲਈ ਉਹ ਸਾਨੂੰ ਆਪਣੀ ਖਿਦਮਤ ਦਿੰਦਾ, ਜਿਸ ਮਕਸਦ ਲਈ ਉਹ ਸਾਨੂੰ ਇਕੱਠਿਆਂ ਕਰਦਾ, ਅਸੀਂ ਗੌਰ ਨਹੀਂ ਕਰਦੇ। ਜਿਵੇਂ ਇਹ ਕਾਕਾ ਮੇਰੇ ਨਾਲ ਜਾਂਦਾ ਵਾ, ਰੋਹਿਤ, ਨਵਾਂ ਨਵਾਂ ਡਰਾਈਵਰ ਬਣ ਗਿਆ। ਇਹਦੀ ਉਮਰ ਦੇ ਤੇ ਇਹਦੀ ਉਮਰ ਤੋਂ ਛੋਟੇ ਕਈ ਇਦਾਂ ਦੇ ਵੀ ਆ ਜਿਹੜੇ ਦਿਹਾੜੀ ਲਾਉਣ ਜਾਂਦੇ ਆ। ਤੇ ਅੱਜ ਦੀ ਗੱਲ ਵਾ, ਜਦੋਂ ਇਹਨਾਂ ਦੇ ਲੇਹਲ ਸਾਹਿਬ ਹੋਣਾਂ ਦੇ ਘਰ ਤੋਂ ਥੋੜ੍ਹਾ ਜਿਹਾ ਪਿੱਛੇ ਖੜ੍ਹੇ ਸੀ ਉਹ ਜਿਹੜੇ ਰੂੜੀ ਕੁੱਟਦੇ ਆ, ਤੇ ਉੱਥੇ ਇਹਦੀ ਉਮਰ ਦੇ ਬੱਚੇ ਤੇ ਇਹਨੇ ਦੇਖੇ ਵੀ ਉਹ ਰੂੜੀ ਕੁੱਟਣ ਡਏ ਤੇ ਕਿੱਦਾਂ ਉਹਨਾਂ ਦੀ ਮੱਤ ਵੱਜੀ। ਇਹਨੂੰ ਗੌਰ ਕਰਨਾ ਚਾਹੀਦਾ ਸੀ, ਉਹ ਮੇਰੀ ਏਜ ਦੇ ਆ ਤੇ ਮੈਨੂੰ ਖੁਦਾ ਨੇ ਕਿੱਥੇ ਬਹਾਲਿਆ ਵਾ ਤੇ ਕਿਹੜਾ ਕੰਮ ਲੈਣ ਡਿਆ ਵਾ ਤੇ ਉਹਨਾਂ ਕੋਲ ਕਿਹੜਾ ਕੰਮ ਲੈਣ ਡਿਆ। ਇਹ ਇੱਕ ਸੇਵਕ ਦੇ ਨਾਲ ਖਿਦਮਤ ਦੇ ਲਈ ਗੱਡੀ ਚਲਾਉਣ ਡਿਆ ਤੇ ਉਹ ਇਹਦੀ ਉਮਰ ਦੇ ਹੋ ਕੇ ਤੇ ਜਾਨ ਤੋੜ ਤੋੜ ਕੇ ਕੀ ਕਰਨ ਡਏ ਨੇ?
ਕੰਮ ਕਰਨ।
ਇਹਦੇ ਪਿੱਛੇ ਵੀ ਕੀ ਹੈ? ਇੱਕ ਖੁਦਾ ਦਾ ਮਕਸਦ ਆ। ਤੇ ਉਸ ਮਕਸਦ ਨੂੰ ਪਹਿਚਾਨਣਾ ਬੜਾ ਜ਼ਰੂਰੀ ਹੈ। ਤੇ ਮਕਸਦ ਕੌਣ ਪਹਿਚਾਣ ਸਕਦਾ ਵਾ? ਯਾਨੀ ਮਕਸਦ ਖੁਦਾ ਦੇ ਨੂੰ ਕੌਣ ਆਪਣੀ ਜ਼ਿੰਦਗੀ ਵਿੱਚ ਲੈ ਸਕਦਾ ਵਾ? ਮਕਸਦ ਖੁਦਾ ਦਾ ਸਾਡੀ ਜ਼ਿੰਦਗੀ 'ਚ ਹਰ ਤਰ੍ਹਾਂ ਨਾਲ ਪੂਰਾ ਹੋਵੇ, ਉਹ ਉਹਦੀ ਜ਼ਿੰਦਗੀ 'ਚ ਹੀ ਪੂਰਾ ਹੁੰਦਾ ਵਾ ਜਿਹੜਾ ਆਪਣੇ, ਕਿਹਦੇ? ਆਪਣੇ ਆਪ ਦਾ ਕੀ ਕਰੇ?
ਇਨਕਾਰ ਕਰੇ।
ਪੈਦਾਇਸ਼ 12 ਪੜ੍ਹੋ।
ਤਦ ਯਹੋਵਾ ਨੇ ਅਬਰਾਮ ਨੂੰ ਆਖਿਆ, ਤੂੰ ਆਪਣੇ ਦੇਸ਼ ਤੋਂ ਅਰ ਆਪਣੇ ਸਾਕਾਂ ਤੋਂ ਅਰ ਆਪਣੇ ਪਿਤਾ ਦੇ ਘਰ ਤੋਂ ਉਸ ਦੇਸ਼ ਨੂੰ।
ਬਸ ਬਸ। ਹੁਣ ਇਹਦੇ ਕੋਲ ਸਾਰਾ ਕੁਛ, ਦੌਲਤ, ਸ਼ੋਹਰਤ, ਬੀਵੀ, ਪਿਤਾ ਦਾ ਘਰ, ਸਾਰਾ ਕੁਛ। ਤੇ ਜਿੰਨੇ ਤੁਸੀਂ ਬੈਠੇ ਹੋ, ਤੁਹਾਡੇ ਕੋਲ ਵੀ ਖੁਦਾ ਦਾ ਦਿੱਤਾ ਸਾਰਾ ਕੁਝ। ਹੁਣ ਖੁਦਾ ਨੇ ਇੱਥੇ ਇਹਦੀ ਜ਼ਿੰਦਗੀ ਵਿੱਚ ਆਪਣੇ ਮਕਸਦ ਨੂੰ ਪੂਰਾ ਕਰਨਾ। ਕਿਹਨੂੰ ਪੂਰਾ ਕਰਨਾ? ਕਿਹਨੂੰ ਪੂਰਾ ਕਰਨਾ?
ਆਪਣੇ ਮਕਸਦ ਨੂੰ।
ਆਪਣੇ ਮਕਸਦ ਨੂੰ ਪੂਰਾ ਕਰਨਾ ਵਾ।
ਮਕਸਦ ਨੂੰ।
ਤੇ ਮਕਸਦ ਜਦੋਂ ਖੁਦਾ ਦਾ ਪੂਰਾ ਹੋਣਾ ਵਾ, ਪਹਿਲੇ ਆਉਂਦੇ ਆ ਆਪਣੇ। ਅਜੇ ਆਪ ਲਫ਼ਜ਼ ਬਾਅਦ ਚ ਆ। ਪਹਿਲਾਂ ਕੌਣ ਆਉਂਦੇ ਆ?
ਆਪਣੇ।
ਆਪਣੇ ਮੀਨਿੰਗ ਇੱਥੇ ਉਹਨੇ ਕਿਹਾ ਵਾ ਕਿ ਤੂੰ ਆਪਣੇ, ਪਹਿਲਾਂ ਕਿਹਦਾ ਘਰ? ਬਾਪ ਦਾ ਘਰ। ਤੇ ਹੁਣ ਉਸ ਗਧੀ ਦੇ ਬੱਚੇ ਦੀ ਕੀ ਹੁੰਦੀ? ਇੱਜ਼ਤ। ਕੀ ਹੁੰਦੀ ਹੈ?
ਇੱਜ਼ਤ।
ਕੀ ਹੁੰਦੀ ਹੈ?
ਇੱਜ਼ਤ।
ਤੇ ਇੱਜ਼ਤ ਉਹਨੂੰ ਗਧਿਆਂ ਚੋਂ ਨਹੀਂ ਮਿਲੀ, ਗਧਿਆਂ ਨੇ ਨਹੀਂ ਦਿੱਤੀ ਇੱਜ਼ਤ। ਇੱਕ ਜਾਨਵਰ ਨੂੰ ਇੱਜ਼ਤ ਦਿੱਤੀ ਇਨਸਾਨਾਂ ਨੇ। ਤੇ ਉਹਦੀ ਵਜ੍ਹਾ ਕੀ ਸੀ? ਕਿ ਮੁਕਤੀ ਦਾਤੇ ਦੀ ਸਵਾਰੀ ਉਹਦੇ ਉੱਤੇ ਸੀ। ਸਾਡੀ ਜ਼ਿੰਦਗੀ ਦੇ ਵਿੱਚ ਖੁਦਾ ਦੇ ਮਕਸਦ ਨੇ ਪੂਰਾ ਹੋਣਾ ਵਾ ਤੇ ਪਹਿਲੇ ਨੰਬਰ ਤੇ اپنے۔ کی؟
اپنے۔
کی؟
اپنے۔
کی؟
اپنے۔
اپنے۔ ਮੇਰੀ ਮਿਨਿਸਟਰੀ, ਮੇਰਾ ਗਿਰਜਾ, ਮੇਰਾ ਸੰਤ, ਮੇਰਾ ਪਾਪਾ, ਮੇਰੀ ਮੰਮੀ, ਮੇਰਾ ਆ, ਮੇਰਾ ਜੇ। ਇਹ ਯਾਨੀ ਜਿਹੜਾ ਤੇਰਾ ਪਹਿਲੇ ਤੇ ਨੰਬਰ ਹੈ ਤੇਰਾ, ਤੇਰੇ ਆਪਣੇ। ਤੇ ਫਿਰ ਵਾ ਆਪ। ਫਿਰ ਕੀ ਹੈ?
ਆਪ।
ਆਪ ਲਫ਼ਜ਼ ਜਿੱਥੇ ਵੀ ਆਵੇਗਾ, ਜਿੱਦਾਂ ਮੈਂ ਕਹਾਂ ਇਹਨੂੰ ਕਾਕੇ ਨੂੰ ਕਿ ਆਪ ਜੀ ਉੱਠ ਕੇ ਤੇ ਪਾਣੀ ਲਿਆ ਕੇ ਦਿਓ, ਤੇ ਆਪ ਜੀ, ਆਪ ਲਫ਼ਜ਼ ਕਿੱਥੇ ਆਉਂਦਾ? ਬੋਲੋ, ਆਪ ਲਫ਼ਜ਼ ਇੱਜ਼ਤ ਲਈ ਵਰਤਿਆ ਜਾਂਦਾ।
ਇੱਜ਼ਤ ਲਈ ਵਰਤਿਆ ਜਾਂਦਾ।
ਇਹਨੂੰ ਮੈਂ ਜਦੋਂ ਕਹਾਂਗਾ ਕਿ ਆਪ ਜੀ ਉੱਠੋ ਤੇ ਪਾਣੀ ਲਿਆਓ, ਤੇ ਭੂਏ ਜਿਹਾ ਚੜ੍ਹੇਗਾ ਕਿ ਨਹੀਂ? ਯਾਨੀ ਇੱਜ਼ਤ। ਬੋਲੋ, ਜਿੰਨੀ ਦੇਰ ਆਪ ਜੀ ਦਾ ਭੂਤ
ਜਿੰਨੀ ਦੇਰ ਆਪ ਜੀ ਦਾ ਭੂਤ
ਸਾਡੇ ਉੱਤੋਂ ਨਹੀਂ ਉਤਰਦਾ,
ਸਾਡੇ ਉੱਤੋਂ ਨਹੀਂ ਉਤਰਦਾ,
ਓਨੀ ਦੇਰ ਵੀ ਮਕਸਦ ਪੂਰਾ ਨਹੀਂ ਹੋ ਸਕਦਾ। ਆਪ ਦਾ ਮਤਲਬ ਜਿੰਨੇ ਵੀ ਇੱਜ਼ਤ, ਮੈਂ ਲੇਲ ਸਾਹਿਬ ਨੂੰ ਕਿਹਾ, ਯਾਰ ਐਵੇਂ ਨਾ ਗੁੱਸਾ ਗੱਸਾ ਜਿਹਾ ਨਾ ਕਰਿਆ ਕਰ, ਤੇ ਐਵੇਂ ਨਹੀਂ ਮੈਂ ਕਿਹਾ ਏਦਾਂ ਕਰੀਦਾ ਕਈ ਵਾਰੀ। ਉਹ ਕਹਿੰਦੇ, ਯਾਰ ਸੰਤ ਜੀ, ਮੇਰੀ ਏਦਾਂ ਦੀ ਸੋਚ ਹੀ ਹੈ ਨਹੀਂ। ਯਾਨੀ ਇੱਜ਼ਤ ਤੇਰੀ ਵਧਾਵੇਗਾ ਯਾਕੂਬ ਦਾ ਖੁਦਾ। ਇਹ ਜਿਹੜੀ ਇੱਜ਼ਤ ਜਿਹੀ ਭਾਲਣੀ ਹੈ, ਇੱਜ਼ਤ ਜਿਹੀ ਜਿਹੜੀ ਭਾਲਦੇ ਆ ਕਿ ਮੇਰਾ ਆਹ ਅਹੁਦਾ, ਮੇਰਾ ਆਹ ਰੈਂਕ, ਮੇਰੀ ਇੱਥੇ ਇੰਨੀ ਇੱਜ਼ਤ, ਮੇਰੀ ਉੱਥੇ ਇੰਨੀ ਇੱਜ਼ਤ, ਮੇਰੀ ਉੱਥੇ ਇੰਨੀ ਇੱਜ਼ਤ, ਮੇਰੀ ਇੱਥੇ ਇੰਨੀ ਇੱਜ਼ਤ। ਜ਼ਿੰਦਗੀ ਦੇ ਵਿੱਚ ਜੇ ਖੁਦਾ ਦੇ ਮਕਸਦ ਨੂੰ ਅਸੀਂ ਵੱਧ ਤੋਂ ਵੱਧ ਦੇਖਣਾ ਵਾ ਆਪਣੀ ਜ਼ਿੰਦਗੀ ਦੇ ਵਿੱਚ, ਤੇ ਪਹਿਲਾਂ ਤੇ ਇੱਜ਼ਤ ਵਾਲਾ ਭੂਤ ਉਤਾਰਨਾ, ਇਹਨੂੰ ਬਾਹਰ ਕੱਢਣਾ। ਇਹਨੂੰ ਕੀ ਕੱਢਣਾ ਵਾ?
ਬਾਹਰ ਕੱਢਣਾ।
ਨੋਟ ਕਰਦੇ ਜਾਇਓ। ਹੁਣ ਗਧੇ ਤੇ ਸਵਾਰੀ ਹੋਣੀ ਆ ਮੁਕਤੀ ਦਾਤੇ ਦੀ, ਤੇ ਫੇਰ ਉਹਦੀ ਜਾਨਵਰਾਂ ਨੇ ਨਹੀਂ, ਕਿਹਨੇ ਇੱਜ਼ਤ ਕਰਨੀ ਹੈ? ਇਨਸਾਨਾਂ ਨੇ। ਉਸ ਤੋਂ ਬਾਅਦ ਸਾਡੀ ਜ਼ਿੰਦਗੀ ਜਦੋਂ ਇਹਦੇ ਵਿੱਚ ਅਸੀਂ ਖੁਦਾ ਦਾ ਮਕਸਦ ਦੇਖਣਾ ਚਾਹੁੰਦੇ ਹਾਂ, ਤੇ ਪਹਿਲਾਂ ਆਪਣੇ ਤੇ ਫਿਰ ਆਪ ਦਾ ਕੀ ਕਰੀਏ? ਇਨਕਾਰ। ਤੇ ਫੇਰ ਸਾਡੇ ਉੱਤੇ ਕਿਹਦੀ ਸਵਾਰੀ ਹੋਣੀ ਹੈ? ਯਿਸੂ ਮਸੀਹ ਦੀ। ਇੱਜ਼ਤ ਫਿਰ ਤੈਨੂੰ ਲੱਭਣ ਦੀ ਜ਼ਰੂਰਤ ਨਹੀਂ। ਜਦੋਂ ਤੇਰਾ ਆਪਣਾ ਇੱਜ਼ਤ ਵਾਲਾ ਭੂਤ ਲੱਥ ਜਾਏਗਾ ਨਾ, ਫਿਰ ਤੇਰੀ ਇੱਜ਼ਤ ਉੱਪਰੋਂ ਆਵੇਗੀ। ਕਾਫੀ ਦੁਆਵਾਂ ਨੇ ਜਿਹੜੀਆਂ ਇਹਨਾਂ ਦਿਨਾਂ ਵਿੱਚ ਮੈਂ ਤਾਜੁਬ ਕਰ ਰਿਹਾ, ਜਿਹੜੀਆਂ ਮੇਰੇ ਲਈ ਬੜੇ ਲੋਕ ਕਰ ਰਹੇ ਨੇ, ਤੇ ਮੈਂ ਵੀ ਆਪਣੀ ਜ਼ਿੰਦਗੀ 'ਚ ਇਹੋ ਹੀ ਅਹਿਸਾਸ ਕਰ ਰਿਹਾ ਵਾਂ ਕਿ ਵਾਕਈ ਜਿਹੜਾ ਸਾਡਾ ਜੀਵਨ ਜਿਹੜਾ ਸਾਨੂੰ ਖੁਦਾ ਨੇ ਦਿੱਤਾ ਵਾ ਨਾ, ਇਹ ਜਿਹੜਾ ਜੀਵਨ ਦੇ ਕੇ ਘੱਲਿਆ ਵਾ, ਇਹ ਪ੍ਰਾਰਥਨਾ ਕਰਨ ਦੇ ਲਈ ਦੇ ਕੇ ਘੱਲਿਆ ਵੀ ਯਾਨੀ ਪ੍ਰਾਰਥਨਾ ਵਿੱਚ ਬੰਦਾ ਜੀਵਨ ਬਤੀਤ ਕਰੇ। ਇਹੋ ਹੀ ਗੌਰ ਕਰਨ ਡਿਆ ਸੀ ਵੀ ਸਵਾਰੀ ਯਿਸੂ ਮਸੀਹ ਦੀ ਸਾਡੇ ਤੇ ਫੇਰ ਹੀ ਹੁੰਦੀ ਹੈ। ਤੇ ਉਹਨੇ ਦੇਹ ਦੇ ਦਿਨਾਂ ਵਿੱਚ ਰਹਿਣ ਦੇ ਵਕਤ ਲਿਖਿਆ ਇਬਰਾਨੀਆਂ ਦੇ ਖਤ ਦੇ ਵਿੱਚ, ਖੁਦਾ ਦੇ ਹਰ ਮਕਸਦ ਨੂੰ, ਜਿਹਨੇ ਉਹਨੂੰ ਘੱਲਿਆ ਸੀ ਨਾ, ਹਰ ਮਕਸਦ ਨੂੰ ਉਹਨੇ ਜਾਣਿਆ। ਲਿਖਿਆ ਵੀ ਅੱਤ ਧਾਵਾਂ ਮਾਰ ਮਾਰ ਕੇ, ਰੋ ਰੋ ਕੇ ਸਾਡੇ ਲਈ ਕੀ ਕਰਦਾ ਸੀ?
ਦੁਆ।
ਤੇ ਅੱਜ ਵੀ ਕੀ ਕਰ ਰਿਹਾ?
ਦੁਆ।
ਤੇ ਸਾਨੂੰ ਰੱਬ ਰਹਿਮ ਕਰੇ, 10 ਮਿੰਟ ਦੁਆ ਕਰਨ ਦੀ ਫੁਰਸਤ ਮਿਲੇ ਤੇ 15 ਮਿੰਟਾਂ ਬਾਅਦ ਅਸੀਂ ਪੂਰੇ ਘਰ ਦੇ ਵਿੱਚ ਵਕਤ ਪਾਇਆ ਹੁੰਦਾ ਵਾ। ਇਹ ਦੁਆ ਕਰਨ ਵਾਲਿਆਂ ਦੀ ਤਸ਼ਹੀਰ ਨਹੀਂ ਹੁੰਦੀ। ਜਿਹੜੀ ਦੁਆ ਖੁਦਾ ਕਰਵਾਉਂਦਾ ਵਾ, ਉਹ ਦੁਆ ਬੰਦੇ ਨੂੰ ਹਲੀਮ ਕਰਦੀ ਹੈ। ਕੀ ਕਰਦੀ ਹੈ?
ਹਲੀਮ।
ਤੇ ਜਿਹੜੀ ਦੁਆ ਉਹਦੀ ਖੁਦ ਦੀ ਹੁੰਦੀ ਹੈ, ਟਾਈਮ ਵੇਖ ਕੇ ਕਿੰਨਾ ਹੋ ਗਿਆ, ਫਿਰ ਟਾਈਮ ਵੇਖ ਲਿਆ ਕਿੰਨੇ ਘੰਟੇ ਹੋ ਗਏ ਆ। ਦੋਧੀ ਵੇਚਣ ਡਿਆ ਸੀ ਦੁੱਧ, ਤੇ ਦੂਜਿਆਂ ਨੂੰ ਕਹਿੰਦਾ ਵੀ ਦੁੱਧ ਦੇਈ ਜਾਨਾ, ਦੇਈ ਜਾਨਾ, ਹਿਸਾਬ ਤੇ ਕਰ ਲੈ। ਕਹਿੰਦਾ, ਯਾਰ ਕੀ ਤੇ ਹਿਸਾਬ ਕੀ? ਤੇ ਉਹ ਲੇਲ ਸਾਹਿਬ ਵਰਗਾ ਅੰਦਰ ਨਮਾਜ਼ ਪੜ੍ਹਨ ਡਿਆ ਹੁੰਦਾ, ਕਹਿੰਦਾ, ਤੇਰਾ ਭਲਾ ਹੋ ਜੇ, ਕਹਿੰਦਾ, ਮੈਂ ਅੱਜ ਤੱਕ ਦੁਆ ਕੀਤੀ ਟਾਈਮ ਵੇਖ ਕੇ, ਦੁਆ ਕੀਤੀ, ਕਹਿੰਦਾ, ਟਾਈਮ ਰੱਖ ਕੇ ਦੁਆ ਕੀਤੀ। ਕਹਿੰਦਾ, ਯਾਰ ਉਹ ਇੱਕ ਬੰਦਾ ਹੋ ਕੇ ਬੰਦੇ ਨਾਲ ਭਲਾ ਕਰਨ ਡਿਆ ਤੇ ਕਹਿੰਦਾ ਯਾਰ ਕੀ ਤੇ ਹਿਸਾਬ ਕੀ? ਤੇ ਕਹਿੰਦਾ ਉਹ ਮੇਰਾ ਕਿੰਨਾ, ਕਹਿੰਦਾ ਉਹ ਅੱਜ ਤੋਂ, ਕਹਿੰਦਾ ਮੈਂ ਹੁਣ ਇਹ ਇੱਕ ਇਨਸਾਨੀ ਯਾਰ ਦੇ ਨਾਲ ਹਿਸਾਬ ਨਹੀਂ ਰੱਖਦਾ, ਤੇ ਜਿਹਨੇ ਮੈਨੂੰ ਸਾਹ ਦਿੱਤੇ ਆ, ਇਹਦੇ ਉਹ ਯਾਰ ਨਾਲੋਂ ਮੇਰਾ ਉਹ ਯਾਰ ਕਿੰਨਾ ਉੱਤਮ ਵਾ। ਜਾ ਫਿਰ ਕਹਿੰਦਾ ਤੂੰ ਵਾ, ਕਹਿੰਦਾ ਇੱਕ ਦੁਨਿਆਵੀ ਹੋ ਕੇ ਜਾ, ਕਹਿੰਦਾ ਯਾਰ ਅੱਜ ਤੂੰ ਵੀ ਮੇਰਾ ਉਹ ਯਾਰ ਵਾ, ਅੱਜ ਤੇਰੇ ਨਾਲ ਵੀ ਤੂੰ ਯਾਰ ਵਾ ਤੇ ਤੇਰੇ ਨਾਲ ਕੋਈ ਵੀ ਹਿਸਾਬ ਕਿਤਾਬ ਦੀ ਦੁਆ ਨਹੀਂ ਹੋਣੀ। ਬੇਹਿਸਾਬਾ ਹੀ ਧੰਨਵਾਦ ਕਰਨਾ ਵਾ, ਬੇਹਿਸਾਬੀ ਤੇਰੇ ਸ਼ਰਨ ਵਿੱਚ ਬਹਿ ਕੇ ਮੈਂ ਤੇਰੀ ਹਜ਼ੂਰੀ ਦਾ ਆਨੰਦ ਲੈਣਾ ਵਾ। ਕੋਈ ਹਿਸਾਬ ਕਿਤਾਬ ਮੇਰੇ ਵਿੱਚ ਏਦਾਂ ਦਾ ਹੋਵੇਗਾ?
ਜਿਹੜੀ ਆਪਣੇ ਆਪ ਦਾ ਇਨਕਾਰ ਕਰਕੇ ਹਜ਼ੂਰੀ ਗ੍ਰਹਿਣ ਕੀਤੀ ਜਾਂਦੀ ਹੈ ਨਾ, ਉਹਦੇ ਵਿੱਚ ਬੰਦੇ 'ਚ ਖੁਦੀ ਨਹੀਂ ਰਹਿੰਦੀ। ਕੀ ਨਹੀਂ ਰਹਿੰਦੀ?
ਖੁਦੀ।
ਤੇ ਜਿਹੜੀ ਉਹ ਆਪਣੀ ਅਕਲ ਰੱਖ ਕੇ ਤੇ ਹਿਸਾਬ ਵਾਲੀ ਕਰਦਾ ਨਾ ਦੁਆ, ਹਿਸਾਬ ਕਿਤਾਬ ਰੱਖ ਕੇ, ਤੇ ਉਹ ਜੀਵਨ ਉਦਾਂ ਦਾ ਉਦਾਂ ਹੀ ਹੁੰਦਾ, ਜੀਵਨ ਉਦਾਂ ਦਾ।
ਉਦਾਂ ਹੀ।
ਹੁਣ ਜਦੋਂ ਯਿਸੂ ਦੀ ਸਵਾਰੀ ਗਧੀ ਦੇ ਬੱਚੇ ਦੇ ਉੱਤੇ ਹੈ।